ਇਸ ਵੀਡੀਓ ਨੂੰ ਧਿਆਨ ਨਾਲ ਦੇਖਿਓ, ਕਿਉਂਕਿ ਬਹੁਤ ਸਾਰੀਆਂ ਬਿਮਾਰੀਆਂ ਅਜਿਹੀਆਂ ਹੁੰਦੀਆਂ ਨੇ ਜਿਨ੍ਹਾਂ ਦਾ ਇਲਾਜ ਅਸੀਂ ਘਰੇ ਹੀ ਘਰੇਲੂ ਤਰੀਕਿਆਂ ਨਾਲ ਕਰਕੇ ਹਸਪਤਾਲਾਂ ਦੇ ਹੋਣ ਵਾਲੇ ਮੋਟੇ ਖਰਚੇ ਤੋਂ ਬਚ ਸਕਦੇ ਹਾਂ। ਇੱਕ ਇੱਕ ਕਰਕੇ ਬਿਮਾਰੀਆਂ ਅਤੇ ਉਹਨਾਂ ਦੇ ਇਲਾਜ ਦੱਸਾਂਗੇ, ਵੀਡੀਓ ਨੂੰ ਸੇਵ ਕਰਨਾ ਨਾ ਭੁੱਲਿਓ। ਪਹਿਲਾ, ਕਈ ਵਾਰ ਜਦੋਂ ਸੱਟ ਲੱਗ ਜਾਂਦੀ ਏ ਤਾਂ ਕਾਫੀ ਲੰਬਾ ਸਮਾਂ ਲੱਗ ਜਾਂਦਾ ਹੈ, ਪਰ ਜ਼ਖਮ ਨਹੀਂ ਭਰਦਾ। ਅਜਿਹੇ ਦੇ ਵਿੱਚ ਚਿੱਟੇ ਤਿਲ ਖਾਣੇ ਸ਼ੁਰੂ ਕਰਨੇ ਨੇ, ਇਹਨਾਂ ਦੇ ਨਾਲ ਖੂਨ ਦੇ ਵਿੱਚ ਜਾਨ ਆਉਂਦੀ ਏ ਤੇ ਜ਼ਖਮ ਛੇਤੀ ਭਰ ਜਾਂਦਾ ਏ। ਦੂਜਾ, ਜੇਕਰ ਤੁਹਾਨੂੰ ਵੀ ਹੱਥਾਂ ਪੈਰਾਂ ਦੇ ਸੁੰਨ ਹੋਣ ਦੀ ਦਿੱਕਤ ਆਉਂਦੀ ਏ ਤਾਂ ਸਰੋਂ ਦੇ ਤੇਲ ਦੇ ਵਿੱਚ ਲਸਣ ਪਾ ਕੇ ਉਸ ਦੀ ਚੰਗੀ ਤਰ੍ਹਾਂ ਨਾਲ ਮਾਲਿਸ਼ ਕਰਨੀ ਏ, ਇਸ ਨਾਲ ਨਸਾਂ ਐਕਟਿਵ ਹੋ ਜਾਂਦੀਆਂ ਨੇ। ਤੀਜਾ, ਹੁਣ ਜੇ ਗੱਲ ਕਰੀਏ ਵਾਰ-ਵਾਰ ਪਿਸ਼ਾਬ ਆਉਣ ਦੀ, ਤਾਂ ਸੌਣ ਤੋਂ ਪਹਿਲਾਂ ਭੁੰਨੇ ਹੋਏ ਛੋਲੇ ਤੇ ਗੁੜ ਖਾਣ ਦੇ ਨਾਲ ਇਸ ਸਮੱਸਿਆ ਤੋਂ ਨਿਜਾਤ ਮਿਲਦੀ ਏ। ਚੌਥਾ, ਕਈ ਲੋਕਾਂ ਨੂੰ ਹਵਾ ਲੱਗਦਿਆਂ ਸਾਰ ਹੀ ਉਹਨਾਂ ਦਾ ਸਿਰ ਦੁਖਣ ਲੱਗ ਜਾਂਦਾ ਹੈ, ਤਾਂ ਛੋਟੀ ਇਲਾਇਚੀ ਨੂੰ ਮੂੰਹ ਦੇ ਵਿੱਚ ਰੱਖ ਕੇ ਹੌਲੀ-ਹੌਲੀ ਚੱਬਣ ਦੇ ਨਾਲ ਉਸ ਦਾ ਰਸ ਅੰਦਰ ਜਾਂਦਾ ਰਹਿੰਦਾ ਹੈ ਤੇ ਇਸ ਸਿਰ ਦਰਦ ਦੀ ਸਮੱਸਿਆ ਤੋਂ ਨਿਜਾਤ ਮਿਲਦੀ ਹੈ। ਪੰਜਵਾਂ, ਤੇ ਜੇਕਰ ਢਿੱਡ ਦੇ ਵਿੱਚ ਗੜਬੜੀ ਰਹਿੰਦੀ ਏ ਤਾਂ ਸੌਂਫ ਤੇ ਮਿਸਰੀ ਚੱਬ ਲਿਆ ਕਰੋ, ਢਿੱਡ ਹਮੇਸ਼ਾ ਸਹੀ ਰਹੇਗਾ। ਛੇਵਾਂ, ਕਈ ਲੋਕਾਂ ਨੂੰ ਖਾਣਾ ਖਾਂਦਿਆਂ ਸਾਰ ਬਹੁਤ ਜ਼ਿਆਦਾ ਪਸੀਨਾ ਆਉਂਦਾ ਹੈ, ਤਾਂ ਧਨੀਆ ਪਾਊਡਰ ਨੂੰ ਪਾਣੀ ਦੇ ਵਿੱਚ ਘੋਲ ਕੇ ਪੀਣ ਦੇ ਨਾਲ ਸਰੀਰ ਠੰਡਾ ਰਹਿੰਦਾ ਹੈ ਤੇ ਪਸੀਨਾ ਨਹੀਂ ਆਉਂਦਾ। ਸੱਤਵਾਂ, ਕਈ ਲੋਕਾਂ ਦੀ ਜੀਭ ਇਦਾਂ ਦੀ ਚਿੱਟੀ ਰਹਿੰਦੀ ਏ, ਤਾਂ ਕਰਨਾ ਕੀ ਏ ਕਿ ਸੌਣ ਲੱਗੇ ਇੱਕ ਲੌਂਗ ਮੂੰਹ ਵਿੱਚ ਰੱਖ ਕੇ ਪੈਣਾ ਹੈ ਤੇ ਸਵੇਰੇ ਉੱਠ ਕੇ ਜੀਭ ਸਾਫ਼ ਕਰਨੀ ਏ, ਤਾਂ ਫਰਕ ਦੇਖਿਓ। ਜਾਣਕਾਰੀ ਨੂੰ ਸਿਰਫ ਆਪਣੇ ਤੱਕ ਨਾ ਰੱਖਿਓ, ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਕਿ ਹੋਰਾਂ ਦਾ ਵੀ ਭਲਾ ਹੋ ਸਕੇ।